ਪੰਜਾਬ ਭਵਨ ਸਬ ਆਫਿਸ ਵਿਖੇ ਪੰਜਾਬ ਭਵਨ ਸੰਸਥਾਪਕ ਸੁੱਖੀ ਬਾਠ ਦੀ ਅਗਵਾਈ ਹੇਠ 23 ਜ਼ਿਲ੍ਹਿਆਂ ਦੀ ਸਾਂਝਾ ਮਿਲਣੀ ਕਰਵਾਈ ਗਈ। ਪ੍ਰੋਗਰਾਮ ਦੀ ਸ਼ੁਰੂਆਤ ਪੰਜਾਬ ਭਵਨ ਸਬ ਆਫਿਸ ਦੀ ਮੁੱਖ ਸੰਚਾਲਿਕਾ ਪ੍ਰੀਤ ਹੀਰ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਆਪਣੇ ਖੂਬਸੂਰਤ ਅੰਦਾਜ਼ ਵਿੱਚ ਜੀ ਆਇਆਂ ਕਿਹਾ ਗਿਆ ਅਤੇ ਨਵੀਆਂ ਕਲਮਾਂ ਨਵੀਂ ਉਡਾਣ ਪ੍ਰੋਜੈਕਟ ਲਈ ਕੰਮ ਕਰ ਰਹੇ ਅਧਿਆਪਕਾਂ ਦੀ ਸ਼ਲਾਘਾ ਕੀਤੀ। ਇਸ ਤੋਂ ਬਾਅਦ ਮੰਚ ਸੰਚਾਲਨ ਦੀ ਭੂਮਿਕਾ ਪ੍ਰੋਜੈਕਟ ਇੰਚਾਰਜ ਓਂਕਾਰ ਸਿੰਘ ਤੇਜੇ ਵੱਲੋਂ ਨਿਭਾਈ ਗਈ। ਪ੍ਰੋਗਰਾਮ ਦੇ ਸ਼ੁਰੂ ਵਿੱਚ ਸੁੱਖੀ ਬਾਠ ਵੱਲੋਂ ਗੋਦ ਲਈਆਂ ਨੇਤਰਹੀਣ ਧੀਆਂ ਦੁਆਰਾ ਧਾਰਮਿਕ ਗੀਤ ਗਾ ਕੇ ਸਮਾਗਮ ਦੀ ਸ਼ੁਰੂਆਤ ਕੀਤੀ ਗਈ। ਇਸ ਸਾਂਝਾ ਮਿਲਣੀ ਪ੍ਰੋਗਰਾਮ ਵਿੱਚ ਬਾਲ ਸਾਹਿਤ ਨੂੰ ਹੋਰ ਅੱਗੇ ਲੈ ਕੇ ਆਉਣ ਲਈ 23 ਜ਼ਿਲ੍ਹਿਆਂ ਦੇ ਅਧਿਆਪਕਾਂ ਵੱਲੋਂ ਆਪੋ ਆਪਣੇ ਵਿਚਾਰ ਪੇਸ਼ ਕੀਤੇ ਗਏ ਅਤੇ ਭਵਿੱਖ ਵਿੱਚ ਹੋਣ ਵਾਲੇ ਪ੍ਰੋਗਰਾਮਾਂ ਬਾਰੇ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ ਗਈ। ਆਏ ਹੋਏ ਮਹਿਮਾਨਾਂ ਦਾ ਪੰਜਾਬ ਭਵਨ ਵੱਲੋਂ ਮਾਣ ਸਨਮਾਨ ਕੀਤਾ ਗਿਆ। ਨਵੀਆਂ ਕਲਮਾਂ ਨਵੀਂ ਉਡਾਣ ਟੀਮ ਵੱਲੋਂ ਸੁੱਖੀ ਬਾਠ ਅਤੇ ਉਹਨਾਂ ਦੀ ਹਮਸਫਰ ਸੁਖਵਿੰਦਰ ਕੌਰ ਬਾਠ ਦਾ ਮਾਣ ਸਨਮਾਨ ਕੀਤਾ ਗਿਆ। ਪੰਜਾਬ ਭਵਨ ਮੁੱਖ ਸੰਚਾਲਿਕਾ ਪ੍ਰੀਤ ਹੀਰ ਦਾ ਵੀ ਸਨਮਾਨ ਕੀਤਾ ਗਿਆ। ਸਮਾਰੋਹ ਵਿੱਚ ਮੀਡੀਆ ਭਾਈਚਾਰਾ ਵੀ ਪਹੁੰਚਿਆ, ਜਿੱਥੇ ਪੰਜਾਬ ਭਵਨ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਗਿਆ। ਸੁੱਖੀ ਬਾਠ ਨੇ ਆਪਣੇ ਸ਼ਬਦਾਂ ਵਿੱਚ ਕਿਹਾ ਕਿ ਸਾਨੂੰ ਬਿਨਾਂ ਕਿਸੇ ਈਰਖਾ ਤੋਂ ਹਮੇਸ਼ਾ ਅੱਗੇ ਹੋ ਕੰਮ ਕਰਨਾ ਚਾਹੀਦਾ ਹੈ, ਕਿਉਂਕਿ ਇਹ ਬੱਚਿਆਂ ਦੇ ਵਧੀਆ ਵਿਕਾਸ ਲਈ ਕਾਰਜ ਹੋ ਰਿਹਾ ਹੈ। ਪੰਜਾਬ ਭਵਨ ਆਪਣੇ ਖਰਚੇ ਤੇ ਬੱਚਿਆਂ ਦੀਆਂ ਕਿਤਾਬਾਂ ਛਾਪ ਰਿਹਾ ਹੈ, ਸੋ ਇੱਥੇ ਕੋਈ ਕੁਰਸੀ ਦਾ ਰੌਲਾ ਨਹੀਂ, ਬਲਕਿ ਨਿਰਸਵਾਰਥ ਸੇਵਾ ਹੈ।
ਹਾਂਜੀ, ਬਿਲਕੁਲ ਜੀ। ਅੱਜ ਜਲੰਧਰ ਵਿੱਚ ਜਿਹੜਾ ਨਵੀਆਂ ਕਲਮਾਂ ਨਵੀਂ ਉਡਾਨ ਦੀ ਜਿਹੜੀ ਟੀਮ ਹੈ, ਉਹਦਾ ਅੱਜ ਇਕੱਠ ਸੀਗਾ। ਇਹ ਇੱਕ ਤਰ੍ਹਾਂ ਮੀਟਿੰਗ ਸੀ। ਇਹ ਸਾਰੇ ਜ਼ਿਲ੍ਹੇ, 23 ਜ਼ਿਲ੍ਹਿਆਂ ਤੋਂ ਨੁਮਾਇੰਦੇ ਆਏ ਨੇ। ਇਸ ਟੀਮ ਦਾ ਮਕਸਦ ਇਹ ਸੀਗਾ ਕਿ ਆਉਣ ਵਾਲੇ ਜੋ ਇਹ ਸਾਡਾ ਪ੍ਰੋਜੈਕਟ ਚੱਲ ਰਿਹਾ, ਉਹਦੇ ਵਿੱਚ ਹੋਰ ਵਧੀਆ ਤੋਂ ਵਧੀਆ ਕੀ ਕੀਤਾ ਜਾਵੇ। ਨਾਲ ਦੀ ਨਾਲ ਇਸ ਅੱਜ ਦੇ ਸਮਾਗਮ ਦਾ ਮਕਸਦ ਸੀ ਕਿ ਸਾਰੇ ਜ਼ਿਲ੍ਹਿਆਂ ਦੇ ਜਿੰਨੇ ਨੁਮਾਇੰਦੇ ਨੇ, ਉਹ ਆਪਸ ਵਿੱਚ ਇੱਕ ਦੂਜੇ ਨੂੰ ਮਿਲ ਲੈਣਗੇ। ਅੱਜ ਬਹੁਤ ਸਾਰੇ ਸੁਝਾਅ ਹਰ ਟੀਮ ਮੈਂਬਰ ਵੱਲੋਂ ਦਿੱਤੇ ਗਏ ਨੇ। ਅਸੀਂ ਉਹਨਾਂ ਦੇ ਬੜੇ ਰਿਣੀ ਹਾਂ ਤੇ ਇਸ ਨਾਲ ਸਾਨੂੰ ਇੰਜ ਲੱਗ ਰਿਹਾ ਕਿ ਇਹ ਪ੍ਰੋਜੈਕਟ ਜਿਹੜਾ, ਇਹ ਇੱਦਾਂ ਦਾ ਪ੍ਰੋਜੈਕਟ ਹੈ ਜਿਹਦਾ ਐਂਡ ਨਹੀਂ ਕੋਈ ਹੋਏਗਾ, ਇਹ ਕੰਟੀਨਿਊ ਚੱਲਦਾ ਰਹੇਗਾ, ਕਿਉਂਕਿ ਇਹ ਸਾਰੇ ਅਧਿਆਪਕ ਆਏ ਨੇ ਸਾਰੇ 23 ਜ਼ਿਲ੍ਹਿਆਂ ਤੋਂ ਔਰ ਇਹ ਬੱਚਿਆਂ ਦੇ ਨਾਲ ਰੋਜ਼ ਵਿਚਰਦੇ ਨੇ, ਬੱਚਿਆਂ ਨੂੰ ਰੋਜ਼ ਸਿਖਾਉਂਦੇ ਨੇ। ਤੇ ਮੇਰਾ ਖਿਆਲ ਇਹ ਤੋਂ ਵਧੀਆ ਸਾਨੂੰ ਹੋਰ ਕੋਈ ਸਾਡੇ ਮਨ 'ਚ ਕੋਈ ਇੱਦਾਂ ਦੀ ਨਹੀਂ ਆ ਸਕਦੀ ਸੀ ਗੱਲ, ਜੋ ਅਸੀਂ ਇਹਨਾਂ ਨੂੰ ਜੋੜਿਆ ਤੇ ਹੁਣ ਇਹ ਬੜੀ ਸਖਤ ਮਿਹਨਤ ਕਰ ਰਹੇ ਨੇ। ਅਸੀਂ ਇਹਨਾਂ ਦੇ ਬੜੇ ਰਿਣੀ ਹਾਂ। ਹਾਂਜੀ, ਬਿਲਕੁਲ ਜੀ। ਇਹ ਪ੍ਰੋਜੈਕਟ ਦੀ ਜਿਹੜੀ ਟੋਟਲ ਜਿਹੜਾ ਸੀਗਾ ਵੀ ਇੱਕ ਜ਼ਿਲ੍ਹੇ ਤੋਂ ਚਾਰ ਕਿਤਾਬਾਂ ਛਪਣਗੀਆਂ ਤੇ 23 ਜ਼ਿਲ੍ਹਿਆਂ ਤੋਂ 92 ਕਿਤਾਬਾਂ ਦਾ ਮਤਲਬ ਭਾਗ, ਨਵੀਆਂ ਕਲਮਾਂ ਨਵੀਂ ਉਡਾਨ ਦਾ ਭਾਗ 1, 2, 5, 92, 95 ਇੱਦਾਂ ਕਰਕੇ। ਤੇ ਇਹ 100 ਕਿਤਾਬ ਦਾ ਸਾਡਾ ਟੀਚਾ ਸੀਗਾ। ਫਿਰ ਸਾਨੂੰ ਬਾਹਰਲੀ ਸਟੇਟਸ ਤੋਂ ਵੀ ਹੁੰਗਾਰਾ ਮਿਲਿਆ, ਛੇ ਸੱਤ ਟੀਮਾਂ ਉਹ ਚੱਲ ਪਈਆਂ, ਛੇ ਸੱਤ ਮੁਲਕਾਂ ਦੇ ਵਿੱਚ ਚੱਲ ਗਈਆਂ। ਹੁਣ ਇਹ ਜਿਹੜੀ ਆ 115 کتاباں دی ساڈی ایہہ گنتی ہو گئی اے۔ سو ہر کتاب دے وچ تقریباً 90 رچناواں ہوندیاں نیں۔ ہر کتاب جیہڑی 300 توں لے کے 500 دے تک اوہ چھپائی جاندی اے تے اک موٹا جیہا انومان ہیگا کہ 50,000 دے قریب کتاباں چھپن گیاں تے 12,000 دے قریب ایہدے وچ رچناواں چھپن گیاں۔
جس طرح کہ تسیں دسیا کہ نومبر چ اک ہور بچیاں واسطے اک پرسکار وی شروع کرنا، اوہناں دے کمپیٹیشن ہونا، اوہدے بارے تھوڑا دسو۔
ہاں جی، بالکل جی۔ نومبر 9 تے 10 نوں جیہڑا بال لیکھک انٹرنیشنل کانفرنس، جیہڑی کہ بچے باہروں وی آ رہے نیں، پاکستان توں آ رہے نیں، ہورے ملکاں توں وی آ رہے نیں، ون آف کائنڈ کدی ہوئی نہیں ہوئے گی اور ورلڈ کلاس ایہہ کانفرنس ہوئے گی۔ بچیاں نوں تیار کیتا جائے گا، بچیاں نوں سکھایا جائے گا، بچے ہی اوہدا سارا سنچالن کرن گے اور بچیاں دے وچ روچی رکھن لئی اسیں اپنی ٹیم نال اسیں صلاح مشورہ کر کے اک شرومنی ایوارڈز جیہڑا اک شروع کراں گے، جیہڑا ہر سال چلدا رہے گا، سردار ارجن سنگھ باٹھ میرے ڈیڈی جی دی یاد دے وچ۔ تے ایہہ اک ایداں دا اپرالا ہوئے گا کہ بچیاں نوں من چ رہے کہ موہرلے سال فیر کمپیٹیشن ہونا تے میں اپنی ترقی، اپنی کوشش کراں، میں سکھاں کچھ، تے فیر اوہ مڑ کے فیر کمپیٹیشن آؤگا۔ سو ایہہ وی ہوئے گا تے جیہڑی کہ نومبر دی 9 اتے 10 تریک نوں ہوئے گی۔
تاں کی میسج انت وچ تہاڈا ہیگا پنجاب واسیاں نوں؟
ہاں، بالکل جی۔ دیکھو جی، میں تے تقریباً 50 سال توں کینیڈا رہ رہیا۔ پنجاب واسیاں نوں کی، دنیا بھر دے واسیاں نوں میں ایہہ بینتی کردا، ہمبل ریکویسٹ کردا، بچیاں نوں جنیاں مرضی بولیاں پڑھاؤ۔ میں خود چار بولیاں بول لینا آں، میرے بچے پنج پنج بولیاں بولدے نیں، پر میرے بچے پنجابی دے وچ ماہر نیں۔ ایہہ گھروں ہی شروع ہونا اے، ماں توں ہی شروع ہونا اے، ماں باپ توں شروع ہونا، دادے دادی، نانے نانی توں شروع ہونا اے۔ تے جتھے جتھے ساڈے ودیک ادارے نیں، اوہناں نوں بینتی اے کہ پنجابی نوں پہل دتی جاوے۔
سر، جداں تسیں کہہ رہے ہو کہ بچیاں واسطے پروگرام رکھیا گیا، دیکھن چ آؤندا کہ جیہڑا اج کل دا ینگ جنریشن ہے، نشیاں ول جا رہیا، اوہدا سر کی میسج دیو؟
ہاں، بالکل جی، اوہدا اک تے جیہڑا ایہہ تاں میں تہاڈے نال مطلب گارنٹی کر سکدا کہ بچیاں نوں اج تک کسے نے موقع ہی نہیں دتا۔ ادھیاپک جیہڑے نیں سرکاری سکولاں دے بچے نیں، سرکاری سکولاں دے ادھیاپک نیں، ایہناں نوں کسے نوں وی کوئی موقع نہیں ملیا۔ اس اصل پروجیکٹ دی کامیابی ایہہ ہے کہ اوہناں نوں اک سنہری موقع مل گیا۔ تو اوہدے نال ایہی میرا تے سنیہا پئی ہن اوہناں نوں موقع ملیا اے تے تہاڈا سوشل میڈیا دا، پرنٹ میڈیا دا اسیں بہت دھنواد کردے ہاں کہ جدوں بچیاں تائیں ایہہ گلاں پہنچدیاں نیں کہ فلانے سکول دے بچے دی ایہدی کتاب چھپی ہے، اوہدے وچ کتاب دے وچ اوہدی رچنا چھپی، تے بچیاں نوں بہت لگن لگ رہی ہے۔ جتھے سانوں فکر سی وی 100 رچنا آؤگی تاں اسیں کتاب چھاپاں گے، اوتھے 400-400 رچناواں ساڈے کول آؤن لگ گئیاں نیں۔ ایہدا مطلب ایہہ آ کہ جیہڑا ایہہ پروجیکٹ بہت بلندیاں تے چل رہیا ہے تے سانوں وڈی آس ہے اس پروجیکٹ۔
باٹھ صاحب، جس طرح کہ سرکاری سکول تسیں کور کر لئے ہیگے، پر پرائیویٹ سکول چ بہت، اوتھے وی بہت گنتی پنجاب چ پرائیویٹ سکول ہیگے، اوتھے وی بہت گنتی چ بچے ہیگے، اوہناں نوں بھوکھ چ کداں کور کرنا؟
ہاں، دیکھو جی، جدوں کوئی وی پروجیکٹ آپاں الیکدے، اوہدے بڑے پہلو ہوندے نیں، اوہدیاں بڑیاں شاخاواں کڈھیاں جاندیاں نیں کہ اسیں سارے نوں اک واری اکٹھا جیہا کر لئیے، بعد چ ساڈے کول سانبھیا نہ جاوے۔ سو اس کر کے جیہڑی سرکاری سکول دی جیہڑی ایہہ شروعات ہے، ایہنوں اگانہہ لے کے چلدے ہاں۔ فیر ਜਿਹੜੇ ਪ੍ਰਾਈਵੇਟ ਸਕੂਲ ਆ, ਉਹਨਾਂ ਦੇ ਵੀ ਸਾਡੇ ਬੱਚੇ ਨੇ, ਉਹਨਾਂ ਨੂੰ ਵੀ ਅਸੀਂ ਪਹਿਲੀਅਤ ਦੇਵਾਂਗੇ ਟਾਈਮ ਦੇ ਟਾਈਮ। ਤੇ ਇਹ ਤੋਂ ਬਾਅਦ ਜਾ ਕੇ ਜਿਹੜਾ ਹੋਰ ਵੀ ਜਿਹੜਾ 20 ਸਾਲ ਤੋਂ ਲੈ ਕੇ 30 ਸਾਲ ਦਾ, 32 ਸਾਲ, 35 ਸਾਲ ਦਾ ਜਿਹੜਾ ਸਾਡਾ ਨੌਜਵਾਨ ਹੈ, ਉਹ ਵੀ ਤਾਂ ਮਿਸਿੰਗ ਇਹਦੇ ਵਿੱਚੋਂ ਨਾ। ਸੋ ਉਹਦੇ ਲਈ ਵੀ ਅਸੀਂ ਕੁਛ ਨਾ ਕੁਛ ਜ਼ਰੂਰ ਆਉਣ ਵਾਲੇ ਟਾਈਮ ਦੇ ਵਿੱਚ ਲਿਖਾਂਗੇ।
ਸਰ, ਕੀ ਅਧਿਆਪਕਾਂ ਦੇ